ਜੀ, ਆਪਣੇ ਕੋਲੇ ਜੀ ਬਾਬਾ ਫਰੀਦ ਕਾਲਜ ਤੋਂ ਸਟੂਡੈਂਟ NSS ਦੇ ਆਏ ਆ। ਆਪਾਂ ਅੱਜ ਗੱਲਬਾਤ ਕਰਦੇ ਹਾਂ ਉਹਨਾਂ ਨਾਲ, ਉਹਨਾਂ ਤੋਂ ਪੁੱਛਦੇ ਹਾਂ ਵੀ ਆਪਣੇ ਫਾਰਮ ਤੇ ਕਿ ਆਪਣਾ ਫਾਰਮ ਕਿਹੋ ਜਿਹਾ ਲੱਗਿਆ। ਹਾਂਜੀ ਸਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਤੋਂ ਪਹਿਲਾਂ। ਅਸੀਂ ਸਰਦਾਰ ਗੁਰਸੇਵਕ ਸਿੰਘ ਜੀ ਦੇ BRAR natural organic farm ਦੇ ਉੱਤੇ ਪਹੁੰਚੇ ਹਾਂ ਅੱਜ ਆਪਣੇ ਸਟੂਡੈਂਟਸ ਲੈ ਕੇ। ਬਾਬਾ ਫਰੀਦ ਗਰੁੱਪ ਆਫ ਕਾਲਜ ਦੇ ਸਟੂਡੈਂਟਸ ਨੇ NSS camp join ਕੀਤਾ ਇਹਨਾਂ ਨੇ ਤੇ ਸਾਨੂੰ ਫਾਰਮ ਬਹੁਤ ਜ਼ਿਆਦਾ ਵਧੀਆ ਲੱਗਿਆ। ਇੱਥੇ ਅਲੱਗ-ਅਲੱਗ ਪ੍ਰਜਾਤੀਆਂ ਦੇ ਬੂਟੇ ਲਾਏ ਹੋਏ ਨੇ ਇਹਨਾਂ ਨੇ, ਫਲਾਂ ਦੇ, ਜਿਵੇਂ ਫੁੱਲਾਂ ਦੇ ਤੇ ਹਰ ਬਰਸਾਤੀ ਬੂਟੇ, ਤੇ ਜਿਵੇਂ ਕਿ ਨਾਲ ਇਹਨਾਂ ਨੇ ਜਾਨਵਰ ਰੱਖੇ ਆ ਅਲੱਗ-ਅਲੱਗ ਤਰ੍ਹਾਂ ਦੇ। ਆਰਗੈਨਿਕ ਫਾਰਮ ਹੈ ਪੂਰੀ ਤਰ੍ਹਾਂ ਨਾਲ, ਜਿਵੇਂ ਜਾਨਵਰ ਤੇ ਉਹਨਾਂ ਨੂੰ ਖਾ ਲੈਂਦੇ ਨੇ ਕੀੜੇ ਮਕੌੜਿਆਂ ਨੂੰ, ਤੇ ਜਿਹੜੇ ਬੂਟੇ ਨੇ ਉਹਨਾਂ ਦੇ ਵਿੱਚ ਹੈਲਪ ਕਰਦੇ ਨੇ ਉਹਨਾਂ ਦੇ ਫਰੂਟਸ ਲਈ, ਤੇ ਅੱਗੇ ਜਿਹੜੀ ਬਿਮਾਰੀਆਂ ਨੇ ਉਹਨਾਂ ਦੇ ਵਿੱਚ ਨਹੀਂ ਪੈਂਦੀਆਂ। ਇਸ ਕਰਕੇ ਇਹਨਾਂ ਦਾ ਜਿਹੜਾ ਆਰਗੈਨਿਕ ਫਾਰਮ ਆ, ਇੱਕ ਤਰ੍ਹਾਂ ਦਾ ਕੁਦਰਤੀ, ਇੱਥੇ ਕੁਦਰਤ ਵਸਦੀ ਹੈ ਜੇ ਆਪਾਂ ਦੇਖੀਏ ਤਾਂ, ਕਿਉਂਕਿ ਇੱਥੇ ਖੜ ਕੇ ਇਦਾਂ ਮਹਿਸੂਸ ਹੁੰਦਾਗਾ ਜਿਵੇਂ ਅਸੀਂ ਕਿਤੇ ਫੋਰੈਸਟ ਏਰੀਆ ਦੇ ਵਿੱਚ ਖੜੇ ਹੁੰਦੇ ਆ। ਇੱਥੇ ਵੱਖ-ਵੱਖ ਤਰ੍ਹਾਂ ਦੇ ਜਾਨਵਰਾਂ ਦੀਆਂ ਆਵਾਜ਼ਾਂ ਸੁਣਨ ਨੂੰ ਮਿਲਦੀਆਂ, ਚਹਿਚਹਾਉਂਦੇ ਆ ਤੇ ਬੈਠ ਕੇ ਬਹੁਤ ਵਧੀਆ ਮਹਿਸੂਸ ਹੁੰਦਾਗਾ। ਤੇ ਇੱਥੇ ਸਾਨੂੰ ਮੈਡੀਸਨਲ ਪਲਾਂਟ ਵੀ, ਜਿਵੇਂ ਬਿਮਾਰੀਆਂ ਦੇ ਜਿਹੜੇ ਅੱਜ ਕੱਲ ਚੱਲ ਰਹੀਆਂ ਨੇ, ਉਹਨਾਂ ਨੂੰ ਕੰਟਰੋਲ ਕਰਨ ਦੇ ਲਈ ਵੀ ਉਹ ਸਾਰੇ ਬੂਟੇ ਇਹਨਾਂ ਕੋਲੇ ਅਵੇਲੇਬਲ ਨੇ ਤੇ ਉਦਾਂ ਦੇ ਹੀ ਫਰੂਟਸ ਵੀ ਅਵੇਲੇਬਲ ਨੇ ਜਿਹੜੇ ਬਿਮਾਰੀਆਂ ਨੂੰ ਕੰਟਰੋਲ ਕਰ ਸਕਣ। Thank you very much sir, ਬਹੁਤ ਵਧੀਆ ਲੱਗਿਆ।
ਭੈਣ ਜੀ, ਤੁਸੀਂ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਬਾਬਾ ਫਰੀਦ ਕਾਲਜ ਦੇ ਵਿੱਚ NSS ਵਿਭਾਗ ਵੱਲੋਂ ਗੱਲ ਕਰ ਰਹੀ ਹਾਂ। ਅੱਜ ਮੈਂ ਆਪਣੇ NSS ਵਿਭਾਗ ਦੇ ਬੱਚਿਆਂ ਨੂੰ, ਮੈਨੂੰ ਮੌਕਾ ਮਿਲਿਆ, ਦੂਸਰੀ ਵਾਰ ਮੌਕਾ ਮਿਲਿਆ ਇੱਥੇ ਲੈ ਕੇ ਆਉਣ ਦਾ। ਅਸੀਂ 7 ਡੇ ਕੈਂਪ ਲਗਾ ਰਹੇ ਹਾਂ ਤੇ ਅੱਜ ਸਾਲ ਬਾਅਦ ਅਸੀਂ ਇੱਥੇ ਦੁਬਾਰਾ ਵਿਜ਼ਿਟ ਕੀਤਾ। ਬਹੁਤ ਚੰਗਾ ਲੱਗਿਆ ਔਰ ਇੱਥੋਂ ਦਾ ਐਨਵਾਇਰਮੈਂਟ ਵੇਖ ਕੇ ਬੱਚਿਆਂ ਦੀ ਜਿਹੜੀ ਰੂਹ ਖੁਸ਼ ਹੋ ਜਾਂਦੀ ਆ, ਕਿਉਂਕਿ ਅੱਜ ਆਰਗੈਨਿਕ ਇਨਸਾਨਾਂ ਦੀ ਤੇ ਆਰਗੈਨਿਕ ਖਾਣ ਪੀਣ ਦੀ ਸਾਨੂੰ ਬਹੁਤ ਜ਼ਰੂਰਤ ਆ। ਅਸੀਂ ਦੇਖਦੇ ਹਾਂ ਪੰਜਾਬ ਦੇ ਵਿੱਚ ਕਿਵੇਂ ਹਰ ਪਾਸੇ ਹਸਪੀਟਲ ਖੁੱਲ ਰਹੇ ਨੇ ਔਰ ਹਰ ਬੰਦਾ ਅੱਜ ਬਿਮਾਰ ਆ, ਚਾਹੇ ਉਹ 15 ਸਾਲ ਦਾ, ਚਾਹੇ ਉਹ 40 ਸਾਲ ਦਾ। ਤੇ ਇਸ ਕਰਕੇ ਸਾਨੂੰ ਲੋੜ ਹੈ ਆਰਗੈਨਿਕ ਜੀਵਨ ਜਿਉਣ ਦੀ। ਇੱਥੇ ਆ ਕੇ ਐਂ ਲੱਗਦਾ ਕਿ ਅਸੀਂ ਉਹ ਪੁਰਾਤਨ ਪੰਜਾਬ ਵਿੱਚ ਆ ਗਏ। ਧੰਨਵਾਦ ਜੀ।
ਮੇਰਾ ਨਾਮ ਟੀਨਾ ਹੈ, ਮੈਂ NSS volunteer ਹਾਂ। ਅੱਜ ਅਸੀਂ ਇੱਥੇ ਆਰਗੈਨਿਕ ਫਾਰਮ ਵਿਜ਼ਿਟ ਕਰਨ ਆਏ। ਇੱਥੇ ਅਸੀਂ ਇੰਨੇ ਸਾਰੇ ਪੌਦੇ ਦੇਖੇ ਜਿਹੜੇ ਅਸੀਂ ਪਹਿਲਾਂ ਕਦੇ ਨਹੀਂ ਦੇਖੇ, ਮਤਲਬ ਨਿਊ ਨਿਊ ਪ੍ਰਜਾਤੀਆਂ ਸੀਗੀਆਂ ਜਿਹੜੀਆਂ ਅਸੀਂ ਕਦੇ ਵੀ ਪੰਜਾਬ ਵਿੱਚ ਜਾਂ ਉਹਨਾਂ ਬਾਰੇ ਇੰਟਰੋਡਿਊਸ ਨਹੀਂ ਹੋਏ। ਇਹਨਾਂ ਬਾਰੇ ਸਟੱਡੀ ਕਰਕੇ ਸਾਨੂੰ ਆਪਣੀ ਸਟੱਡੀ ਵਿੱਚ ਵੀ ਕਾਫੀ ਹੈਲਪ ਮਿਲੀ ਹੈ। ਮੈਡੀਸਿਨਲ ਪਲਾਂਟਸ ਦਾ ਯੂਜ਼ ਪਤਾ ਲੱਗਿਆ ਮੈਡੀਸਿਨਸ ਵਿੱਚ। ਅਸੀਂ ਤਾਂ ਅੰਗਰੇਜ਼ੀ ਦਵਾਈਆਂ ਹੀ ਖਾਂਦੇ ਰਹਿੰਦੇ ਹਾਂ, ਪਰ ਅੱਜ ਮੈਡੀਸਿਨਲ ਪਲਾਂਟਸ ਬਾਰੇ ਪੜ੍ਹ ਕੇ, ਉਹਨਾਂ ਬਾਰੇ ਜਾਣ ਕੇ, ਉਹਨਾਂ ਦੇ ਫਰੂਟਸ, ਉਹਨਾਂ ਬਾਰੇ ਪੜ੍ਹ ਕੇ ਬਹੁਤ ਅੱਛਾ ਲੱਗਿਆ। ਨਾਲੇ ਨਵੇਂ ਨਵੇਂ ਪੰਛੀ, ਜਾਨਵਰ ਦੇਖਣ ਨੂੰ ਮਿਲੇ ਜਿਹੜੇ ਅਸੀਂ ਅੱਗੇ ਪਹਿਲਾਂ ਨਹੀਂ ਦੇਖੇ। Thank you sir, ਤੁਸੀਂ ਸਾਨੂੰ ਇੱਥੇ ਆਉਣ ਦਾ ਮੌਕਾ ਦਿੱਤਾ।
Thank you.
ਹੋਰ ਕੋਈ ਬੱਚਾ ਬੋਲਣਾ ਚਾਹੁੰਦਾ?